ਲਓ ਵੀ ਮਹਿੰਦਰਾ ਦੋ ਸੌ ਪਚੱਤਰ ਦਿਖਾਉਣੇ ਆ ਕਿਸਾਨ ਭਰਾਵੋ। ਟਾਇਰ ਟੂਰ ਵੱਧ ਗਿਆ, ਨਵੇਂ ਟਾਇਰ ਆ, ਬਾਕੀ ਬਾਹ ਕੇ ਲੈ ਜਾਓ ਮਾਲਕ ਕਹਿੰਦੇ। ਕੀ ਕੰਡੀਸ਼ਨ ਪਈ ਹੈ ਜੀ?
ਰੇ ਨਾਲ ਆ ਜਿੰਨੇ ਦਾ ਇਹਨਾਂ ਇਹ।
ਅੱਛਾ ਜੀ,
ਪਚੱਤਰ ਪੈਸੇ ਨੱਬੇ ਪੈਸੇ ਰੰਗ ਹੈ।
ਅੱਛਾ ਜੀ, ਪਚੱਤਰ ਪੈਸੇ ਨੱਬੇ ਪੈਸੇ ਰੰਗ ਹੈ ਤੇ ਰੰਗ ਸਾਰਾ ਓਰੀਜਨਲ ਹੈ, ਇਹ ਕਲਰ ਨਹੀਂ, ਪੇਂਟ ਪੂੰਟ ਹੈ ਨਹੀਂ।
ਰੇ ਨਾਲ ਆ ਜਮਾ। ਨਾ ਨਾ,
ਅੱਛਾ, ਬਹੁਤ ਸੰਭਾਈ ਚ ਟਰੈਕਟਰ ਰਿਹਾ।
ਜਮਾ ਨਾਲ ਦਾ।
ਠੀਕ ਹੈ ਜੀ, ਟਾਇਰਾਂ ਦੀ ਕੀ ਕੰਡੀਸ਼ਨ ਆ?
ਅਗਲੇ ਤਾਂ ਲਾ ਲਾ ਵੀ ਚਾਲੀ ਕੁ ਪੈਸੇ ਹੋਣਗੇ।
ਅਗਲੇ ਚਾਲੀ ਪੈਸੇ ਆ,
ਹਾਂ, ਮਗਰਲੇ ਬਸ ਸੱਠ ਪੈਂਹਠ ਪੈਸੇ ਹੋਣਗੇ।
ਸੱਠ ਪੈਂਹਠ ਪੈਸੇ। ਤੇ ਹੈ ਕਿਹੜੀ ਕੰਪਨੀ ਦੀ? ਐਕਸਾਈਡ ਦੀ, ਐਕਸਾਈਡ ਕੰਪਨੀ ਦੇ ਆ।
ਹੈਂ? ਹਾਂਜੀ,
ਠੀਕ ਹੈ ਜੀ, ਮਾਡਲ ਕਿੰਨਾ ਦੱਸਿਆ?
ਪਚਾਨਵੇਂ।
ਅੱਛਾ, ਬੈਂਪਰ ਬੂੰਪਰ ਵਧੀਆ ਲੱਗਿਆ, ਟੌਰ ਚ ਟਰੈਕਟਰ ਪੂਰਾ।
ਹਾਂਜੀ,
ਫਿਰ ਰੇਟ ਕੀ ਰੱਖਿਆ ਜੀ ਇਹਦਾ?
ਇਹਦਾ ਇੱਕ ਵੀਹ।
ਇੱਕ ਵੀ।
ਹਾਂਜੀ,
ਅੱਛਾ ਜੀ, ਤਾਂ ਦੇਣਾ ਕਿੱਥੋਂ ਤਾਈਂ ਹੈ ਜੀ?
ਦੇ ਦਿਆਂਗੇ ਇਹ ਲੱਖ ਦਾ, ਪੂਰੇ ਲੱਖ ਦਾ।
ਪੂਰਾ ਇੱਕ ਲੱਖ ਦਾ। ਮਾਣ ਤਾਣ ਕਰ ਦਿਓਗੇ ਆਇਆਂ ਦਾ?
ਕਰ ਦਿਆਂਗੇ, ਕਰ ਦਿਆਂਗੇ, ਆਏ ਬੰਦੇ ਕਰ ਦਿਆਂਗੇ।
ਕੋਈ ਕਮੀ ਪੇਸ਼ੀ ਹੋਵੇ ਟਰੈਕਟਰ 'ਚ?
ਚਲਾ ਕੇ ਬਾਹ ਕੇ ਲੈ ਜੇ ਅਗਲਾ।
ਗੇੜਾ ਨਹੀਂ ਲੱਗਦਾ, ਖਾਲੀ ਨਹੀਂ ਮੁੜਦਾ ਆਏ ਮਗਰੋਂ।
ਨਾ ਨਾ, ਹਾਂ,
ਠੀਕ ਹੈ ਜੀ, ਠੀਕ ਹੈ। ਲਓ ਵੀ ਮਿੱਤਰੋ, ਖਾਲੀ ਨਹੀਂ ਮੁੜਦੇ ਆਏ ਮਗਰੋਂ, ਗੇੜਾ ਨਹੀਂ ਤੁਹਾਡਾ ਫਾਲਤੂ ਹੀ ਜਾਂਦਾ। ਤਾਂ ਇੱਕ ਲੱਖ ਰੁਪਏ ਦਾ ਪੂਰਾ, ਤੇ ਬਾਕੀ ਮਾਨਤਾ ਨਾ ਗੱਲਬਾਤ ਕਰ ਲਿਓ। ਫੋਨ ਨੰਬਰ ਬੋਲ ਦਿਓ ਜੀ ਆਪਣਾ।
ਨੱਬੇ ਛੇ ਸੌ ਇਕਿਆਸੀ ਸਤੱਤਰ ਇੱਕ ਸੌ ਪਝੱਤਰ।
ਓਕੇ ਜੀ।